ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਡੀ ਨੇ ਦਿੱਲੀ ਦੇ ਮੁੱਖ ਮੰਤਰੀ kejriwal ਨੂੰ ਅਰੈਸਟ ਕੀਤਾ ਹੈ। ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ, ਰਿਮਾਂਡ ਮਿਲਦਾ ਨਹੀਂ ਮਿਲਦਾ ਇਹ ਹਾਲੇ ਸਮਾਂ ਦੱਸੂ, ਪਰ ਲਾਲਾ ਲਾਲਾ ਹੋਈ ਪਈ ਹੈ ਦਿੱਲੀ ਤੋਂ ਪੰਜਾਬ ਤੱਕ, ਪੰਜਾਬ ਤੋਂ ਦਿੱਲੀ ਤੱਕ। ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਦੇ ਦਿਲਾਂ ਦੀ ਧੜਕਣ ਵਧੀ ਹੋਈ ਹੈ। ਉਹਦਾ ਕਾਰਨ ਕੀ ਹੈ? ਸਮਝ ਪੰਜਾਬ ਦੇ ਲੀਡਰਾਂ ਨੂੰ ਹੈਗੀ ਹੈ ਕਿ ਜੇ ਦਿੱਲੀ ਵਾਲ ਦੇ ਭਾਵ ਦਿੱਲੀ ਦੇ ਮੁੱਖ ਮੰਤਰੀ kejriwal ਨੂੰ ਈਡੀ ਅਰੈਸਟ ਕਰ ਸਕਦੀ ਹੈ ਤਾਂ ਖੈਰ ਸਾਡੀ ਵੀ ਨਹੀਂ। ਹਾਲਾਂਕਿ ਜਿਹੜੇ ਸ਼ਬਦ ਨੇ ਬੜੀ ਦਲੇਰੀ ਦੇ ਨਾਲ ਲੋਕਾਂ ਨੂੰ ਭਾਵੁਕ ਜੇ ਕਰਨ ਵਾਲੇ ਇਹ ਬੋਲੀ ਜਾਂਦੇ ਨੇ, ਪਰ ਉਹਨਾਂ ਸ਼ਬਦਾਂ ਦਾ, ਉਹਨਾਂ ਬੋਲਾਂ ਦਾ ਕੋਈ ਫਾਇਦਾ ਨਹੀਂ ਹੋਣਾ। ਜਿੱਥੋਂ ਤੱਕ kejriwal ਨੂੰ ਅਰੈਸਟ ਕਰਨ ਦੀ ਗੱਲ ਹੈਗੀ ਆ, ਉਹ ਈਡੀ ਵੱਲੋਂ ਪਹਿਲਾਂ ਸੰਮਨ ਭੇਜੇ ਗਏ ਨੇ, ਇੱਕ ਵਾਰ ਨਹੀਂ, ਲਗਾਤਾਰ ਕਈ ਵਾਰ। ਕਿਤੇ ਨਾ ਕਿਤੇ ਗਲਤੀ ਤਾਂ ਹੈਗੀ ਆ, ਅੱਗ ਤੋਂ ਬਿਨਾਂ ਧੂੰਆਂ ਨਹੀਂ ਉੱਠਦਾ ਹੁੰਦਾ। ਮੈਂ ਜਿਹੜੀ ਗੱਲ ਕਹਿਣੀ ਆ, ਜੇ ਸੰਮਨ ਭੇਜੇ ਸੀ ਫਿਰ ਪੇਸ਼ ਹੋਣਾ ਸੀ, ਗੱਲਬਾਤ ਹੋਣੀ ਜ਼ਰੂਰੀ ਸੀ, ਪਰ ਪੇਸ਼ ਹੋਏ ਨਹੀਂ। ਕੋਰਟ ਦੇ ਆਰਡਰ ਮੁਤਾਬਕ ਅਰੈਸਟ ਕਰ ਲਿਆ ਗਿਆ। ਘੁਟਾਲਾ ਸ਼ਰਾਬ ਦਾ ਇਹ ਸਭ ਨੂੰ ਪਤਾ ਹੈ ਤੇ ਹੈਗਾ ਵੀ ਹਜ਼ਾਰਾਂ ਕਰੋੜ ਦੇ ਵਿੱਚ ਆਊਗਾ, ਇਹ ਮਾੜਾ ਮੋਟਾ ਨਹੀਂ। ਚਲੋ ਮੈਂ ਗੱਲ ਇੰਨੀ ਕਰਨੀ ਹੈ ਕਿ ਲਾਲਾ ਜੀ ਨੇ ਗਲਤੀ ਤਾਂ ਕੀਤੀ ਹੈ, ਸ਼ਤਰ ਦਿਮਾਗ ਨੇ, ਇਹ 'ਚ ਕੋਈ ਸ਼ੱਕ ਨਹੀਂ। ਰਾਜਨੀਤੀ ਦੇ ਵਿੱਚ ਮੰਨੇ ਪਰਮੰਨੇ ਨੇ, ਕੋਈ ਸ਼ੱਕ ਨਹੀਂ, ਪਰ ਕਿਤੇ ਨਾ ਕਿਤੇ ਜਿਹੜੇ ਜੁਮਲੇ ਛੱਡੇ ਸੀ ਜਾਂ ਬਿਆਨਬਾਜ਼ੀ ਸਟੇਟਮੈਂਟਾਂ ਆ ਰਹੀਆਂ ਸੀ, ਉੱਥੇ ਕਿਤੇ ਗੜਬੜੀ ਤਾਂ ਹੋਈ ਹੈ, ਜਾਣੀ ਕਿ ਗਲਤੀ ਤਾਂ ਕਿਤੇ ਨਾ ਕਿਤੇ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਪੰਜਾਬ ਦੇ ਜਿਹੜੇ ਲੀਡਰ ਨੇ ਬਿਆਨਬਾਜ਼ੀ ਕਰਦੇ ਨੇ, ਝਾੜੂ ਦੇ ਲੀਡਰ ਕਈ ਗਏ, ਜਿਵੇਂ ਹਰਜੋਤ ਬੈਂਸ ਨੇ ਨਾਟਕਬਾਜ਼ੀ ਕੀਤੀ, ਉੱਥੇ ਲੰਬੇ ਲੰਬੇ ਪੈ ਕੇ ਪੁਲਿਸ ਨੇ ਅਰੈਸਟ ਵੀ ਕੀਤਾ, ਡਾਕਟਰ ਬਲਬੀਰ ਸਿੰਘ ਵੀ ਗਏ, ਸੀ ਐਮ ਮਾਨ ਵੀ ਗਏ ਨੇ, ਕਈ ਦਿੱਲੀ ਦੇ ਵਰਕਰ ਅਰੈਸਟ ਕੀਤੇ ਪੁਲਿਸ ਨੇ। ਚਲੋ ਇਹ ਤਾਂ ਡਰਾਮਾ ਹੋਣਾ ਹੀ ਹੁੰਦਾ, ਹੋ ਗਿਆ। ਪਰ ਚੇਤੇ ਰੱਖਿਓ ਪੰਜਾਬ ਵਾਲਿਓ, ਭਾਵੇਂ ਅਕਾਲੀ ਹੋਵੋ, ਭਾਵੇਂ ਕਾਂਗਰਸੀ ਹੋਵੋ, ਭਾਵੇਂ ਝਾੜੂ ਵਾਲੇ ਹੋਵੋ, ਈਡੀ ਦੀਆਂ ਗੱਡੀਆਂ ਇਕੱਲੇ kejriwal ਦੇ ਘਰ ਨਹੀਂ ਆਉਣਗੀਆਂ, ਤੁਹਾਡੇ ਘਰਾਂ ਵਿੱਚ ਵੀ ਦਿੱਲੀ ਤੋਂ ਚੱਲ ਕੇ ਪੰਜਾਬ ਵਿੱਚ, ਇਹ ਚੇਤੇ ਰੱਖ ਲਿਓ।
ਈਡੀ ਕੇਂਦਰੀ ਏਜੰਸੀ ਹੈ, ਉਹਨਾਂ ਨੂੰ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਪੈਣੀ। ਸ਼ੱਕ ਦੀ ਸੂਈ ਪੰਜਾਬ ਦੇ ਲੀਡਰਾਂ 'ਤੇ ਵੀ ਹੈਗੀ ਆ। ਇਲੈਕਸ਼ਨ ਦਾ ਸਮਾਂ ਹੈ ਅਤੇ ਗੱਡੀਆਂ 'ਚ ਤੇਲ ਪਾਈ ਰੱਖਦੇ ਨੇ ਹਰ ਵਕਤ ਉਹ। ਪੰਜਾਬ ਵੱਲ ਨੂੰ ਵੀ ਉਹ ਗੱਡੀਆਂ ਆਉਣ ਵਾਲੀਆਂ ਨੇ। ਫੋਕੀਆਂ ਫੜਾਂ ਮਾਰ ਕੇ ਆਪਣੇ ਆਪ ਨੂੰ ਭਗਤ ਸਿੰਘ ਬਣਨ ਦੀ ਕੋਸ਼ਿਸ਼ ਨਾ ਕਰੋ, ਇਨਕਲਾਬੀ ਬਣਨ ਦੀ ਕੋਸ਼ਿਸ਼ ਨਾ ਕਰੋ। ਜੇ ਕਿਤੇ ਸਾਡੇ ਪੰਜਾਬ ਦੇ ਲੀਡਰਾਂ ਵਿੱਚ ਪੰਜਾਬ ਲਈ ਹਮਦਰਦੀ ਹੁੰਦੀ ਤਾਂ ਇਹ ਕਰਤੂਤਾਂ ਹੋਣੀਆਂ ਨਹੀਂ ਸੀ। ਮੈਨੂੰ ਬਹੁਤੇ ਸੱਜਣ ਕਹਿੰਦੇ ਹੁੰਦੇ ਆ ਕਿ ਤੂੰ ਝਾੜੂ ਵਾਲਿਆਂ ਦਾ ਚਮਚਾ ਹੈ। ਭਰਾਵੋ, ਨਾ ਕਿਹਾ ਕਰੋ, ਫਾਇਦਾ ਨਹੀਂ ਕੋਈ। ਜਿਹੜਾ ਮਰਜ਼ੀ ਲੀਡਰ ਹੋਵੇ, ਅਸੀਂ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣਾ ਹੈ। ਬੂਟਾ ਸਿੰਘ ਦੀ ਇਹ ਫਿਤਰਤ ਹੈ। ਸ਼ਰੇਆਮ ਕਹਿੰਦੇ ਹਾਂ ਕਿ ਲਾਲਾ ਜੀ, kejriwal ਜੀ, ਦਿੱਲੀ ਦੇ ਮੁੱਖ ਮੰਤਰੀ ਸਾਹਿਬ, ਕਿਤੇ ਨਾ ਕਿਤੇ ਗਲਤੀ ਤਾਂ ਕੀਤੀ ਹੈ, ਉਹਦਾ ਖਮਿਆਜਾ ਭੁਗਤਣਾ ਪੈ ਰਿਹਾ। ਹੁਣ ਦੇਖੋ ਜਿਹੜੇ ਸਿਆਸੀ ਸਟੰਟ ਨੇ ਉਹ ਕਿੱਦਾਂ ਵਾਇਰਲ ਕੀਤੇ ਜਾ ਰਹੇ ਨੇ। ਕਹਿੰਦੇ ਜੀ ਜੇਲ੍ਹ ਵਿੱਚ ਬੈਠੇ ਇਲੈਕਸ਼ਨ ਲੜਨਗੇ, ਕੋਈ ਕਹਿੰਦਾ ਲੋਕ ਸਭਾ ਦੀ, ਕੋਈ ਕੁਛ ਕੋਈ ਕੁਛ। ਹਾਲੇ ਪੱਤੇ ਖੇਡਣੇ ਨੇ, ਉਹ ਜੇਲ੍ਹ ਵਿੱਚ ਬਾਜੀ ਲੱਗਣੀ ਹੈ ਜਾਂ ਬਾਹਰ ਆ ਕੇ ਲੱਗਣੀ ਹੈ, ਇਹ ਤਾਂ ਸਮਾਂ ਦੱਸੂ। ਪਰ ਭੇਡਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਹੈ ਕਿ ਲਾਲਾ ਜੀ ਨੇ ਗਲਤੀ ਤਾਂ ਕੀਤੀ ਹੈ, ਨਹੀਂ ਇੰਨੇ ਵਾਰੀ ਸੰਮਨ ਈਡੀ ਨੇ ਭੇਜੇ, ਹੁਣ ਇੱਕ ਵਾਰੀ ਵੀ ਬੰਦਾ ਪੇਸ਼ ਨਹੀਂ ਹੋਇਆ। ਕਿਤੇ ਨਾ ਕਿਤੇ ਪ੍ਰੋਬਲਮ ਤੇ ਹੈਗੀ ਆ। ਇੱਕ ਆਮ ਥਾਣੇ ਵਿੱਚੋਂ ਕਿਸੇ ਨੂੰ ਫੋਨ ਚੱਲ ਜੇ ਨਾ ਕਿ ਤੇਰੇ 'ਤੇ ਦਰਖਾਸਤ ਆਈ ਹੈ, ਐਫ ਆਈ ਆਰ ਕਿਸੇ ਨੇ ਕਰਵਾਈ ਹੈ, ਉਹ ਬੰਦਾ ਵੀ ਥਾਣੇ ਜਾ ਕੇ ਗੱਲਬਾਤ ਕਰਦਾ ਵੀ ਦੱਸੋ। ਅਤੇ ਈਡੀ ਨੇ ਸੰਮਨ ਭੇਜੇ ਹੋਣ ਅਤੇ ਦਿੱਲੀ ਦਾ ਮੁੱਖ ਮੰਤਰੀ ਪੇਸ਼ ਨਾ ਹੋਵੇ, ਕਿਤੇ ਨਾ ਕਿਤੇ ਮਨ ਵਿੱਚ ਪਾਲਾ ਅਤੇ ਦਾਲ ਵਿੱਚ ਕਾਲਾ ਇਹ ਨਜ਼ਰ ਆਉਂਦਾ। ਚਲੋ ਕੋਈ ਗੱਲ ਨਹੀਂ, ਸਮਾਂ ਦੱਸੂ। ਪਰ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਨੂੰ ਬੇਨਤੀ ਹੈ, ਈਡੀ ਦੀ ਲਿਸਟ ਵਿੱਚ ਪੰਜਾਬ ਦੇ ਕਈ ਆਈ ਪੀ ਐਸ ਅਫਸਰ ਵੀ ਹੈਗੇ ਆ, ਭਾਵੇਂ ਉਹ ਐਸ ਐਸ ਪੀ ਹੋਣ, ਭਾਵੇਂ ਡੀ ਸੀ ਹੋਣ, ਅਤੇ ਕਈ ਸਿਟਿੰਗ ਐਮ ਐਲ ਏ ਹੈਗੇ ਆ, ਸਿਟਿੰਗ ਮੰਤਰੀ ਹੈਗੇ ਆ, ਅਤੇ ਕਈ ਸਾਬਕਾ ਮੰਤਰੀ ਅਤੇ ਸਾਬਕਾ ਐਮ ਐਲ ਏ ਵੀ ਹੈਗੇ ਆ। ਰੇਡ ਉਹਨਾਂ ਦੇ ਘਰ ਵਿੱਚ ਵੀ ਵੱਜਣੀ ਹੈ, ਵੱਜਣੀ ਚਾਹੀਦੀ ਵੀ ਹੈ, ਵੱਜਣੀ ਚਾਹੀਦੀ ਵੀ ਹੈ। ਜਿਹਦੇ ਕੋਲ ਸਬਰ ਸੰਤੋਖ ਹੈ ਹੀ ਨਹੀਂ ਸੀ, ਜਿਹੜਾ ਕਹਿੰਦਾ ਸੀ ਮੈਂ ਅਰਬਾਂਪਤੀ ਬਣਾ, ਅਤੇ ਅਰਬਾਂਪਤੀ ਫਿਰ ਇਕੱਲੀ ਤਨਖਾਹ ਜਾਂ ਪੈਨਸ਼ਨ ਨਾਲ ਤਾਂ ਬਣਿਆ ਨਹੀਂ ਜਾਂਦਾ, ਲੁੱਟ ਖਸੁੱਟ ਨਾਲ ਬਣੇ ਹੋਣੇ ਆ।
ਚਲੋ, ਮੈਂ ਤਾਂ ਗੱਲ ਤਾਂ ਕੀਤੀ ਹੈ, ਬਹੁਤਿਆਂ ਨੂੰ ਇਹ ਮਿਰਚਾਂ ਲੱਗਣੀਆਂ ਸੀ ਕਿ ਗਿਆਨੀ ਬੂਟਾ ਸਿੰਘ ਪਤਾ ਨਹੀਂ ਕਿਉਂ ਨਹੀਂ ਬੋਲੇ, ਪਤਾ ਨਹੀਂ kejriwal ਦੇ ਭਗਤ ਨੇ ਸ਼ਾਇਦ ਕਹਿੰਦੇ ਹੁੰਦੇ ਆ। ਅਸੀਂ ਭਗਤ ਨਹੀਂ ਕਿਸੇ ਦੇ ਬਣਦੇ, ਅਸੀਂ ਤਾਂ ਭਗਤ ਉਸ ਰੱਬ ਦੇ ਹਾਂ ਜਾਂ ਆਪਣੇ ਆਪ ਦੇ ਹਾਂ, ਸਾਡੀ ਆਪਣੀ ਇਹ ਫਿਤਰਤ ਹੈ। ਹੁਣ ਪੰਜਾਬ ਵਾਲਿਓ ਤਾੜੀਆਂ ਮਾਰ ਲਓ ਜਿਹੜੀਆਂ ਮਾਰਨੀਆਂ ਨੇ। ਭੇਡਾਂ ਕਹਿਣਗੀਆਂ kejriwal ਨੂੰ ਨਜਾਇਜ਼ ਫੜ ਲਿਆ, ਅਕਾਲੀ ਕਹੀ ਜਾਂਦੇ ਆ ਲਾਲਾ ਫਸ ਗਿਆ, ਕਾਂਗਰਸੀ ਕਹਿੰਦੇ ਆ ਲਾਲਾ ਟੰਗਤਾ। ਇਹ ਤਾਂ ਤੁਹਾਡੀਆਂ ਗੱਲਾਂ ਨੇ, ਪਰ ਗੱਡੀਆਂ 'ਚ ਤੇਲ ਈਡੀ ਵਾਲੇ ਪਾਈ ਬੈਠੇ ਆ ਹੁਣ ਵੀ, ਜਦੋਂ ਵੀ ਮਰਜ਼ੀ ਸੈਲਫ ਮਾਰ ਕੇ ਪੰਜਾਬ ਆ ਸਕਦੇ ਆ, ਜਿਹਨੂੰ ਮਰਜ਼ੀ ਚੱਕ ਲੈਣ। ਭੰਗੜਾ ਓਨਾ ਕੁ ਪਾਇਓ ਜਿੰਨੀ ਕੁ ਥਕਾਵਟ ਮਹਿਸੂਸ ਨਾ ਹੋਵੇ, ਇਹ ਚੇਤੇ ਰੱਖਿਓ ਗੱਲ। ਬਹੁਤੇ ਫਸਣ ਵਾਲੇ ਨੇ। ਆਹ ਜਿਹੜੀ ਇਲੈਕਸ਼ਨ ਆ ਨਾ ਲੋਕ ਸਭਾ ਦੀ, ਇਹ ਤੋਂ ਪਹਿਲਾਂ ਪਹਿਲਾਂ ਕਈ ਟੰਗਣੇ ਨੇ ਕਹਿੰਦੇ ਕਹਾਉਂਦੇ, ਇਹ ਚੇਤੇ ਰੱਖਿਓ। ਅਤੇ ਜਿਹੜਿਆਂ ਨੇ ਨਾਟਕਬਾਜ਼ੀ ਕੀਤੀ ਅੱਜ, ਉਹ ਤਾਂ ਕਰਨਾ ਹੀ ਹੁੰਦਾ। ਪਾਣੀ ਦੀਆਂ ਬੁਛਾੜਾਂ ਮਾਰੀਆਂ ਜੀ ਪੁਲਿਸ ਨੇ, ਪੁਲਿਸ ਨੇ ਹੋਰ ਹਾਰ ਥੋੜ੍ਹੀ ਪਾਉਣੇ ਹੁੰਦੇ ਆ, ਛਿੱਤਰ ਪਰੇਡ ਕਰਨੀ ਹੁੰਦੀ ਕਰਨਗੇ ਉਹ। ਇੱਕ ਗੱਲ ਹੋਰ ਕਹਿਣੀ ਹੈ ਪਤੇ ਦੀ, ਹਾਂ ਇੰਨਾ ਕੁ ਰਾਜਨੀਤੀ ਵਿੱਚ ਅੱਜ ਬਦਲ ਫੇਰ ਹੋਇਆ, kejriwal ਅੱਪ ਹੋਏ ਨੇ ਮੀਡੀਆ ਰਾਹੀਂ ਅਤੇ ਰਾਹੁਲ ਗਾਂਧੀ ਡਾਊਨ ਹੋਏ ਨੇ, ਇੰਨੀ ਗੱਲ ਚੇਤੇ ਰੱਖ ਲਿਓ। ਇਹ ਕਾਂਗਰਸੀ ਵੀ ਸਮਝਦੇ ਨੇ ਅਤੇ ਝਾੜੂ ਵਾਲੇ ਵੀ ਸਮਝਦੇ ਨੇ, ਅਤੇ ਕਈ ਬੁੱਧੀਜੀਵੀ ਕਹਿੰਦੇ ਨੇ ਇਹ ਜਿਹੜਾ ਮੈਚ ਹੈ ਕਹਿੰਦੇ ਫਿਕਸ ਹੈ। ਅਤੇ ਅੱਜ ਵੈਸੇ ਆਈ ਪੀ ਐਲ ਵੀ ਸ਼ੁਰੂ ਹੋਣਾ, ਬਾਈ ਤਰੀਕ ਹੈ ਅੱਜ, ਅਤੇ ਜਿਹੜੇ ਕ੍ਰਿਕਟ ਮੈਚ ਦੇਖਦੇ ਨੇ ਉਹਨੂੰ ਜ਼ਿਆਦਾ ਪਤਾ ਲੱਗਦਾ ਇਹ ਫਿਕਸ ਕਿੱਦਾਂ ਕੀਤਾ ਜਾਂਦਾ ਮੈਚ। ਜਿਹੜੇ ਰਾਜਨੀਤਿਕ ਲੋਕ ਨੇ ਉਹਨੂੰ ਵਧੀਆ ਪਤਾ ਹੈ, ਮੈਨੂੰ ਕਹਿਣ ਦੀ ਲੋੜ ਨਹੀਂ, ਪਰ ਮੈਂ ਸੱਚਾਈ ਦੱਸੀ ਹੈ ਕਿ ਅਸੀਂ ਜਿਹੜੀ ਗੱਲ ਕਹਿਣੀ ਹੈ ਉਹ ਸੱਚ ਕਹਿਣੀ ਹੈ, ਜਿਹੜਾ ਮਰਜ਼ੀ ਲੀਡਰ ਹੋਵੇ। ਕਹਿ ਤਾਂ kejriwal ਸਾਹਿਬ ਲਾਲਾ ਲਾਲਾ ਐਵੇਂ ਨਹੀਂ ਹੋਈ, ਦਿੱਲੀ ਤੋਂ ਪੰਜਾਬ ਤੱਕ ਵੀ ਆਵਾਜ਼ ਆ ਗਈ ਹੈ, ਕਿਤੇ ਨਾ ਕਿਤੇ ਗੜਬੜ ਤਾਂ ਹੈਗੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।